ਜਲੰਧਰ ਕੇਂਦਰੀ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਕਿਵੇਂ ਰਿਸ਼ਵਤ ਰਾਹੀਂ ਆਪਣੀਆਂ ਜੇਬਾਂ ਭਰਦੇ ਸੀ, ਅੱਜ ਤੁਹਾਨੂੰ ਇਸ ਦੀ ਪੂਰੀ ਕਹਾਣੀ ਸੁਣਾਵਾਂਗੇ। ਵਿਜੀਲੈਂਸ ਵਿਭਾਗ ਵੱਲੋਂ ਹੁਣ ਤੱਕ ਦੀ ਕੀਤੀ ਪੜਤਾਲ ਦੌਰਾਨ ਕਈ ਵੱਡੇ ਖੁਲਾਸੇ ਹੋਏ ਨੇ ਔਰ ਇਹ ਜਿਹੜੇ ਖੁਲਾਸੇ ਹੋਏ ਨੇ, ਲੱਗਦਾ ਇਹ ਰਮਨ ਅਰੋੜਾ ਤੱਕ ਸੀਮਤ ਨਹੀਂ ਰਹਿਣਗੇ, ਅੱਗੇ ਵੀ ਜਾ ਸਕਦੇ ਨੇ। ਦਰਅਸਲ ਇਸ ਕਰਪਸ਼ਨ ਦਾ ਖੁਲਾਸਾ, ਭਾਂਡਾ ਕਹਿ ਲਈਏ, 14 ਮਈ ਨੂੰ ਭੱਜਿਆ ਸੀ। 14 ਮਈ ਨੂੰ Engineers and Building Engineer Association Jalandhar ਵੱਲੋਂ ਵਿਜੀਲੈਂਸ ਨੂੰ ਇੱਕ ਕੰਪਲੇਂਟ ਦਿੱਤੀ ਗਈ। ਉਸ ਕੰਪਲੇਂਟ ਨੇ ਭੜਥੂ ਪਾ ਦਿੱਤਾ। ਇਸ ਕੰਪਲੇਂਟ ਤੇ ਤਿੰਨ ਵਿਅਕਤੀਆਂ ਦੇ ਦਸਤਖਤ ਸਨ ਔਰ ਐਸੋਸੀਏਸ਼ਨ ਦੇ ਪ੍ਰਧਾਨ ਇੰਜੀਨੀਅਰ ਸੁਨੀਲ ਕਟਿਆਲ ਨੇ ਇਸ ਬਾਰੇ ਜੋ ਸ਼ਿਕਾਇਤ ਦਿੱਤੀ, ਉਹਦੇ ਆਧਾਰ ਤੇ ਵਿਜੀਲੈਂਸ ਨੇ ਪੜਤਾਲ ਸ਼ੁਰੂ ਕੀਤੀ। ਐਸੋਸੀਏਸ਼ਨ ਨੇ ਵਿਜੀਲੈਂਸ ਦੇ ਧਿਆਨ ਵਿੱਚ ਲਿਆਂਦਾ ਵੀ ਜਿਹੜਾ ਸਹਾਇਕ ਟਾਊਨ ਪਲੈਨਰ ਹੈ, ਜਿਹਨੂੰ ATP ਕਿਹਾ ਜਾਂਦਾ ਹੈ, ਉਹਦਾ ਨਾਂ ਸੁਖਦੇਵ ਵਸ਼ਿਸ਼ਟ ਹੈ, ਉਹ ਵੱਡੇ ਪੱਧਰ ਤੇ ਕਰਪਸ਼ਨ ਕਰ ਰਿਹਾ ਹੈ ਔਰ ਲੋਕਾਂ ਨੂੰ ਨੋਟਿਸ ਭੇਜ ਕੇ ਉਸਾਰੀ ਅਧੀਨ ਜਿਹੜੀਆਂ ਇਮਾਰਤਾਂ ਨੇ ਜਾਂ ਜਿਹੜੀਆਂ ਪਹਿਲੋਂ ਉਸਰੀਆਂ ਇਮਾਰਤਾਂ ਨੇ, ਉਹਨਾਂ ਨੂੰ ਧੜਾ ਧੜ ਨੋਟਿਸ ਦੇ ਕੇ ਬਲੈਕਮੇਲ ਕਰਦਾ, ਦਹਿਸ਼ਤ ਮਚਾਉਂਦਾ ਤੇ ਉਸ ਤੋਂ ਬਾਅਦ ਫਿਰ ਰਿਸ਼ਵਤ ਨਾਲ ਹੱਥ ਭਰਦਾ। ਇਹ ਵੀ ਕੰਪਲੇਂਟ ਵਿੱਚ ਦੱਸਿਆ ਗਿਆ ਵੀ ਜਦੋਂ ਵੀ ATP Sukhdev Vashisht ਆਪਣੇ ਖੇਤਰ 'ਚ, ਫੀਲਡ 'ਚ ਦੌਰਾ ਕਰਦਾ ਸੀ ਤੇ ਉਦੋਂ ਹੀ ਉਹ ਲੋਕਾਂ ਦੀਆਂ ਇਮਾਰਤਾਂ ਸੀਲ ਕਰਨ, ਉਹਨਾਂ ਤੇ ਬੁਲਡੋਜ਼ਰ ਚਲਾਉਣ ਦੀਆਂ ਧਮਕੀਆਂ ਦੇ ਕੇ ਦਹਿਸ਼ਤ ਪੈਦਾ ਕਰਦਾ ਸੀ। ਦਰਅਸਲ ਇਹ ਧਮਕੀਆਂ ਦੇ ਕੇ ਉਹ ਰਿਸ਼ਵਤ ਹਾਸਲ ਕਰਨ ਦਾ ਰਾਹ ਪੱਧਰਾ ਕਰਦਾ ਸੀ, ਇਹ ਕੰਪਲੇਂਟ ਵਿੱਚ ਦੱਸਿਆ ਗਿਆ। ਔਰ ਇਹ ਵੀ ਕੰਪਲੇਂਟ 'ਚ ਕਿਹਾ ਗਿਆ ਵੀ ਵਸ਼ਿਸ਼ਟ ਨੇ, ATP ਨੇ ਕਈ ਫਾਈਲਾਂ, ਕਈ ਕੇਸ ਦੱਬ ਕੇ ਆਪਣੇ ਕੋਲ ਰੱਖੇ ਨੇ, ਭਾਵੇਂ ਕਿ ਉਹਨਾਂ ਫਾਈਲਾਂ ਦੀਆਂ ਪ੍ਰਵਾਨਗੀਆਂ ਨਗਰ ਨਿਗਮ ਦੇ ਹੋਰ ਵਿੰਗਾਂ ਵੱਲੋਂ ਦਿੱਤੀਆਂ ਜਾ ਚੁੱਕੀਆਂ ਨੇ। ਦੱਬੀਆਂ ਤਾਂ ਨੇ ਵੀ ਉਹ ਤਾਂ ਫਾਈਲਾਂ ਤੁਰਨਗੀਆਂ ਜੇ ਰਿਸ਼ਵਤ ਆਏਗੀ। ਵਿਜੀਲੈਂਸ ਨੇ ਇਸ ਗੰਭੀਰ ਸ਼ਿਕਾਇਤ ਦੀ ਪੜਤਾਲ ਸ਼ੁਰੂ ਕੀਤੀ। ਵੱਡੇ ਅਧਿਕਾਰੀ ਵੀ ਇਸ ਪੜਤਾਲ 'ਚ ਇਨਵੋਲਵ ਹੋਏ, ਸ਼ਾਮਲ ਹੋਏ ਔਰ ਸੁਖਦੇਵ ਵਸ਼ਿਸ਼ਟ ਕੋਲੋਂ ਇਸ ਕਰਪਸ਼ਨ ਦੀਆਂ ਪਰਤਾਂ ਖੋਲ੍ਹਣ ਲਈ ਬੜੀ ਸਖਤੀ ਨਾਲ ਪੁੱਛ ਪੜਤਾਲ ਕੀਤੀ ਗਈ। ਔਰ ਇਸੇ ਦੌਰਾਨ ਜਦੋਂ ਕੰਫਰਮ ਹੋ ਗਿਆ ਵਿਜੀਲੈਂਸ ਨੂੰ ਵੀ ਇਹ ਵਾਕਿਆ ਸ਼ਿਕਾਇਤ ਸੱਚੀ ਹੈ, ਤੇ ਫਿਰ ਵਿਜੀਲੈਂਸ ਨੇ ਸੁਖਦੇਵ ਵਸ਼ਿਸ਼ਟ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ 7 ਤਹਿਤ ਕੇਸ ਦਰਜ ਕਰਕੇ, FIR ਦਰਜ ਕਰਕੇ ਤੇ ਅਗਲੀ ਕਾਰਵਾਈ ਵਿੱਢ ਦਿੱਤੀ। ਫਿਰ ਪੜਤਾਲ ਦੌਰਾਨ ਸੁਖਦੇਵ ਵਸ਼ਿਸ਼ਟ ਨੇ ਵੱਡਾ ਖੁਲਾਸਾ ਕਰ ਦਿੱਤਾ। ਸੁਖਦੇਵ ਵਸ਼ਿਸ਼ਟ ਅਸਲ 'ਚ ਪਠਾਨਕੋਟ 'ਚ ਤੈਨਾਤ ਸੀ, ਪਰ ਪਤਾ ਨਹੀਂ ਉਹ ਕਿਹੜੇ ਕਾਰਨ ਸੀ, ਵੈਸੇ ਤੇ ਕਾਰਨ ਹੁਣ ਸਪਸ਼ਟ ਹੀ ਹੋ ਗਏ ਆ ਵੀ ਵਾਰ-ਵਾਰ ਉਹਨੂੰ ਪਠਾਨਕੋਟ ਬੈਠਿਆਂ ਨੂੰ ਨਗਰ ਨਿਗਮ ਜਲੰਧਰ ਦਾ ਵਧੀਕ ਚਾਰਜ ਦਿੱਤਾ ਜਾਂਦਾ ਸੀ ATP ਦਾ। ਇਹਦਾ ਮਤਲਬ ਉਹਦੀ ਪਹੁੰਚ ਕਾਫੀ ਉੱਪਰ ਤੱਕ ਸੀ ਔਰ ਵਾਧੂ ਚਾਰਜ ਦੌਰਾਨ ਉਹ ਇਹ ਸਾਰਾ ਕੁਝ ਕਰਦਾ ਸੀ। ਇਹ ਵੀ ਪਤਾ ਲੱਗਾ ਵੀ ਜਦੋਂ ਤਲਾਸ਼ੀ ਲਈ ਉਹਦੇ ਘਰ ਦੀ ਵਿਜੀਲੈਂਸ ਨੇ ਵਸ਼ਿਸ਼ਟ ਦੀ, ਤੇ ਉੱਥੋਂ ਕਈ ਅਪਰਾਧਕ ਦਸਤਾਵੇਜ਼ ਤੇ ਇਸੇ ਤਰ੍ਹਾਂ ਅਣਅਧਿਕਾਰਤ ਉਸਾਰੀਆਂ ਨੂੰ ਜਾਰੀ ਕੀਤੇ ਨੋਟਿਸ ਪ੍ਰਾਪਤ ਹੋਏ। ਔਰ ਵੱਡਾ ਖੁਲਾਸਾ ਇਹ ਹੋਇਆ ਵੀ ਕੁਝ ਨੋਟਿਸ ਇਦਾਂ ਦੇ ਸੀ ਜਿਹੜੇ ਡਿਸਪੈਚ ਰਜਿਸਟਰ ਵਿੱਚ ਦਰਜ ਹੀ ਨਹੀਂ ਸੀ। ਜਦੋਂ ਵੀ ਕਿਸੇ ਦਫ਼ਤਰ ਸਰਕਾਰੀ ਤੋਂ ਕਿਸੇ ਨੂੰ ਚਿੱਠੀ ਪੱਤਰ ਨੋਟਿਸ ਜਾਂਦਾ ਹੈ ਤੇ ਇੱਕ ਡਿਸਪੈਚ ਰਜਿਸਟਰ ਲੱਗਾ ਹੁੰਦਾ, ਉਹਦੇ 'ਚ ਨੰਬਰ ਡੇਟ ਲੱਗ ਕੇ ਫੇਰ ਡਿਸਪੈਚ ਹੁੰਦਾ, ਫਿਰ ਉਹ ਸਰਕਾਰੀ ਰਿਕਾਰਡ ਤੇ ਆਉਂਦਾ ਵੀ ਇਸ ਵਿਭਾਗ ਨੇ, ਇਸ ਨਿਗਮ ਨੇ ਫਲਾਣੇ ਨੂੰ ਨੋਟਿਸ ਜਾਰੀ ਕੀਤਾ। ਤੇ ਜੇ ਰਜਿਸਟਰ 'ਚ ਦਰਜ ਕੀਤੇ ਬਿਨਾਂ ਕੀਤਾ ਜਾਵੇ ਤੇ ਫਿਰ ਉਹਦੇ ਤੋਂ ਬੜਾ ਕਲੀਅਰ ਹੁੰਦਾ ਵੀ ਬਦਨੀਤੀ ਨਾਲ ਕੀਤਾ, ਵੀ ਰਿਕਾਰਡ 'ਚ ਵੀ ਨਾ ਹੋਵੇ, ਨੋਟਿਸ ਚੱਲ ਜੇ ਤੇ ਅਗਲਾ ਬੰਦਾ ਆ ਕੇ ਜੇਬ ਭਰ ਦੇ ਤੇ ਨੋਟਿਸ ਪਾੜ ਕੇ ਸੁੱਟ ਦੇਣ, ਸਰਕਾਰੀ ਕਾਰਵਾਈ ਵੀ ਨਾ ਕਰਨੀ ਪਵੇ, ਕਿਉਂਕਿ ਸਰਕਾਰੀ ਰਿਕਾਰਡ 'ਚ ਤੇ ਨੋਟਿਸ ਗਿਆ ਹੀ ਨਹੀਂ। ਸੋ ਇਹ ਸਾਰਾ ਕੁਝ ਜਦੋਂ ਸਾਹਮਣੇ ਆਇਆ ਤੇ ਫਿਰ ਜਦੋਂ ਵਸ਼ਿਸ਼ਟ ਦਾ ਘੇਰਾ ਪੂਰੀ ਤਰ੍ਹਾਂ ਕੱਸ ਲਿਆ ਵਿਜੀਲੈਂਸ ਨੇ, ਤੇ ਪੜਤਾਲ ਦੌਰਾਨ ਫਿਰ ਵਸ਼ਿਸ਼ਟ ਕਹਿੰਦੇ ਟੁੱਟ ਪਿਆ। ਵਸ਼ਿਸ਼ਟ ਨੇ ਦੱਸਿਆ ਵੀ MLA ਰਮਨ ਅਰੋੜਾ, ਜਿਹੜਾ ਹੁਕਮਰਾਨ ਆਮ ਆਦਮੀ ਪਾਰਟੀ ਦਾ ਜਲੰਧਰ ਕੇਂਦਰੀ ਤੋਂ ਵਿਧਾਇਕ ਹੈ, ਉਹਦੇ ਕਹਿਣ ਤੇ ਸਾਰਾ ਕੁਝ ਕਰਦਾ ਸੀ, ਨੋਟਿਸ ਦਿੰਦਾ ਸੀ ਔਰ ਉਹਦੀ ਸ਼ਹਿ ਨਾਲ ਹੀ ਸਾਰਾ ਕੁਝ ਚੱਲਦਾ ਸੀ। ਔਰ ਰਿਹਾਇਸ਼ੀ ਤੇ ਕਮਰਸ਼ੀਅਲ ਜਿਹੜੀਆਂ ਉਸਾਰੀਆਂ ਸੀ, ਵੱਡੀਆਂ ਇਮਾਰਤਾਂ ਸੀ ਜਿੱਥੋਂ ਮੋਟੇ ਪੈਸੇ ਆਉਣ ਦੇ ਅਸਾਰ ਸੀ, ਉਹਨਾਂ ਨੂੰ ਗਿਣੀ ਮਿਥੀ ਸਾਜ਼ਿਸ਼ ਤਹਿਤ ਨੋਟਿਸ ਭੇਜੇ ਜਾਂਦੇ ਸੀ। ਔਰ ਇੱਥੋਂ ਤੱਕ ਖੁਲਾਸਾ ਕੀਤਾ ATP ਨੇ ਵੀ MLA ਕਈ ਕੋਠੀਆਂ ਇਮਾਰਤਾਂ ਦੀ ਨਿਸ਼ਾਨਦੇਹੀ ਆਪ ਹੀ ਕਰਦਾ ਹੈ, ਆਪ ਹੀ ਦੱਸ ਦਿੰਦਾ ਹੈ ਵਸ਼ਿਸ਼ਟ ਨੂੰ ਵੀ ਇਹ ਕੋਠੀ, ਇਸ ਬਿਲਡਿੰਗ ਨੂੰ ਨੋਟਿਸ ਭੇਜੋ, ਉੱਥੋਂ ਮੋਟਾ ਮਾਲ ਸਾਨੂੰ ਮਿਲ ਸਕਦਾ। ਨੋਟਿਸ ਇਹੀ ਭੇਜਣਾ ਹੁੰਦਾ ਸੀ ਵੀ ਤੁਹਾਡੀ ਉਸਾਰੀ ਜਿਹੜੀ ਗੈਰ ਕਾਨੂੰਨੀ ਹੈ, ਨਕਸ਼ੇ ਮੁਤਾਬਕ ਨਹੀਂ। ਕਈ ਟੁਚਰਾਂ ਹੁੰਦੀਆਂ ਨੇ ਅਧਿਕਾਰੀਆਂ ਕੋਲ, ਜਿਨ੍ਹਾਂ ਨੇ ਰਿਸ਼ਵਤ ਲੈਣੀ ਹੁੰਦੀ ਹੈ, ਉਹਨਾਂ ਕੋਲ ਬਹੁਤ ਇਦਾਂ ਦੇ ਪ੍ਰਚੰਡ ਹੁੰਦੇ ਨੇ। ਸੋ ਨੋਟਿਸ ਵਿੱਚ ਇਹੀ ਸੀ, ਇੱਕ ਬੋਝ ਪਾ ਦਿੱਤਾ ਜਾਂਦਾ ਸੀ ਬਿਲਡਿੰਗ ਦੇ ਮਾਲਕਾਂ ਦੇ ਉੱਪਰ ਵੀ ਤੇਰੀ ਬਿਲਡਿੰਗ ਸੀਲ ਹੋ ਸਕਦੀ ਹੈ, ਤੇਰੀ ਬਿਲਡਿੰਗ ਦੇ ਉੱਪਰ ਬੁਲਡੋਜ਼ਰ, JCB ਮਸ਼ੀਨਾਂ ਚੱਲ ਸਕਦੀਆਂ ਤੇ ਤੇਰੀ ਕੀ ਕਵਾਂਗੇ ਆਪਾਂ, ਬਰਬਾਦੀ ਹੋ ਜੂਗੀ। ਵਸ਼ਿਸ਼ਟ ਨੇ ਅਗਲੀ ਗੱਲ ਇਹ ਦੱਸੀ ਵੀ ਜਦੋਂ ਨੋਟਿਸ ਭੇਜਦਾ ਸੀ ਤੇ ਫਿਰ ਜਦੋਂ ਮਾਲਕ ਉਹਦੇ ਕੋਲ ਦੌੜ ਕੇ ਆਉਂਦੇ ਸੀ ਸਾਹੋ ਸਾਈ ਹੋਏ, ਤੇ ਫਿਰ ਉਹ ਕਹਿੰਦਾ ਸੀ ਵੀ ਜੇ ਆਪਣਾ ਬਚਾਅ ਕਰਨਾ ਤੇ ਵਿਧਾਇਕ ਰਮਨ ਅਰੋੜਾ ਕੋਲ ਚੱਲ ਜਾਓ, ਉਹੀ ਤੁਹਾਡਾ ਬਚਾਅ ਕਰ ਸਕਦਾ। ਤੇ ਫਿਰ ਮਾਲਕ ਤੇ ਇਹ ਸਮਝ ਕੇ ਰਮਨ ਅਰੋੜਾ ਕੋਲ ਜਾਂਦੇ ਸੀ ਵੀ ਇਹ ਤਾਂ ਸਾਡਾ ਵਿਧਾਇਕ ਹੈ, ਸਾਡਾ ਨੁਮਾਇੰਦਾ ਹੈ, ਅਸੀਂ ਇਹਨੂੰ ਵੋਟਾਂ ਪਾ ਕੇ ਜਿਤਾਇਆ ਤੇ ਇਹ ਸਾਡਾ ਬਚਾਅ ਕਰੇਗਾ। ਪਰ ਰਮਨ ਅਰੋੜਾ ਪਹਿਲੋਂ ਹੀ ਜਾਲ ਵਿਛਾਈ ਬੈਠਾ ਹੁੰਦਾ ਸੀ ਰਿਸ਼ਵਤ ਦਾ ਤੇ ਉਹਨਾਂ ਨੂੰ ਕਹਾਣੀ ਪਾਉਂਦਾ ਸੀ ਵੀ ਬਚਾਅ ਤੇ ਹੋ ਜਾਊਗਾ, ਮੈਂ ਅਫਸਰ ਨੂੰ ਕਹਿ ਦੂੰਗਾ, ਪਰ ਇਹਦੇ ਲਈ ਮੁੱਠੀ ਗਰਮ ਕਰਨੀ ਪੈਣੀ ਹੈ। ਸੋ ਸੁਖਦੇਵ ਵਸ਼ਿਸ਼ਟ ਨੇ ਜਿਹੜਾ ਐਲੀਗੇਸ਼ਨ ਲਾਇਆ, ਜਿਹੜਾ ਪੜਤਾਲ ਦੌਰਾਨ ਖੁਲਾਸਾ ਕੀਤਾ, ਉਹ ਇਹ ਕੀਤਾ ਵੀ ਇਹ ਸਾਰਾ ਕੁਝ ਜਿਹੜਾ ਆ ਰਮਨ ਅਰੋੜਾ ਕਰਦਾ ਸੀ। ਰਿਸ਼ਵਤ ਦੀ ਖੇਡ ਫਿਰ ਰਮਨ ਅਰੋੜਾ ਦੇ ਟਿਕਾਣਿਆਂ ਤੇ ਚੱਲਦੀ ਸੀ। ਔਰ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਵਿਜੀਲੈਂਸ ਨੇ ਇਦਾਂ ਦੇ 70-80 ਜਿਹੜੇ ਨੋਟਿਸ ਨੇ ਉਹ ਬਰਾਮਦ ਵੀ ਕੀਤੇ ਨੇ ਵਸ਼ਿਸ਼ਟ ਕੋਲੋਂ। ਔਰ ਹੋਰ ਵੀ ਕਈ ਕਹਿੰਦੇ ਫਾਈਲਾਂ ਤੇ ਕੇਸ ਜਿਹੜੇ ਨੇ ਉਹ ਉਹਦੇ ਕੋਲੋਂ ਬਰਾਮਦ ਕੀਤੇ ਪਏ ਨੇ, ਜਿਹਦੇ ਤੋਂ ਇੰਜ ਲੱਗਦਾ ਸੀ ਵੀ ਰਿਸ਼ਵਤ ਹਾਸਲ ਕਰਨ ਲਈ ਇਸ ਅਧਿਕਾਰੀ ਨੇ ਇਹ ਕਾਗਜ਼ ਦੱਬ ਕੇ ਰੱਖੇ ਸੀ। ਸੋ ਜਦੋਂ ਇਹ ਸਾਰੀ ਗੱਲ ਸਾਹਮਣੇ ਆ ਗਈ ਤੇ ਫਿਰ ਵਿਜੀਲੈਂਸ ਦੇ ਅਧਿਕਾਰੀਆਂ ਨੇ ਇਹ ਮੁੱਦਾ ਆਪਣੇ ਉੱਚ ਅਧਿਕਾਰੀਆਂ ਕੋਲ ਪਹੁੰਚਾਇਆ ਵੀ ਅਸਲ ਖੇਡ ਤੇ ਇਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਦਾ ਵਿਧਾਇਕ ਰਮਨ ਅਰੋੜਾ ਖੇਡ ਰਿਹਾ, ਕਿਉਂਕਿ ਉਹ ਵਿਧਾਇਕ ਸੀ, ਵਿਧਾਇਕ ਨੂੰ ਸਿੱਧੇ ਤੌਰ ਤੇ ਹੱਥ ਪਾਉਣਾ ਬਹੁਤ ਔਖਾ ਸੀ। ਔਰ ਫਿਰ ਪਤਾ ਲੱਗਾ ਵੀ ਫਿਰ ਵਿਜੀਲੈਂਸ ਦੇ ਉੱਚ ਅਧਿਕਾਰੀਆਂ ਨੇ ਇਹ ਸਾਰੀ ਗੱਲ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਦੱਸੀ ਵੀ ਇਹ ਖੇਡ ਤੇ ਆਪਣਾ ਵਿਧਾਇਕ ਚਲਾ ਰਿਹਾ ਜੀ। ਔਰ ਜੋ ਪਤਾ ਲੱਗਾ, CM Bhagwant Mann ਜਿਹੜੇ ਪਹਿਲੋਂ ਕਈ ਵਾਰੀ ਕਹਿ ਚੁੱਕੇ ਨੇ, ਭਾਵੇਂ ਹੋਵੇ ਆਪਣਾ ਤੇ ਭਾਵੇਂ ਹੋਵੇ ਬਗਾਨਾ, ਉਹ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਨਗੇ।
ਉਹਨਾਂ ਨੇ ਤੁਰੰਤ ਵਿਜੀਲੈਂਸ ਨੂੰ ਹਰੀ ਝੰਡੀ ਦੇ ਦਿੱਤੀ ਵੀ ਜੇ ਇਹਦੇ ਵਿੱਚ ਰਮਨ ਅਰੋੜਾ ਦਾ ਹੱਥ ਹੈ ਤੇ ਜੋ ਕਾਰਵਾਈ ਬਣਦੀ ਉਹਦੇ ਵਿਰੁੱਧ ਕੀਤੀ ਜਾਵੇ। ਤੇ ਫਿਰ ਤੁਰੰਤ ਵਿਜੀਲੈਂਸ ਦੇ ਅਧਿਕਾਰੀ ਜਿਹੜੇ ਐਕਟਿਵ ਹੋ ਗਏ ਤੇ ਸਿੱਧਾ ਰੇਡ ਮਾਰਿਆ ਰਮਨ ਅਰੋੜਾ ਦੇ ਘਰ ਔਰ ਰਮਨ ਅਰੋੜਾ ਨੂੰ ਨਾਲ ਹੀ ਗ੍ਰਿਫਤਾਰ ਕਰ ਲਿਆ। ਪਤਾ ਲੱਗਾ ਵੱਡੇ ਪੱਧਰ ਤੇ ਕੁਝ ਕਾਗਜ਼ ਪੱਤਰ, ਪੈਸਾ ਧੇਲਾ ਵੀ ਬਰਾਮਦ ਕੀਤਾ ਹੈ। ਸੋ ਇਹ ਸਾਰੀ ਖੇਡ ਜੋ ਸਾਹਮਣੇ ਆਈ ਹੈ, ਇੱਕ ਅਧਿਕਾਰੀ ATP Sukhdev Vashisht ਤੇ ਵਿਧਾਇਕ ਰਮਨ ਅਰੋੜਾ ਰਲ ਕੇ ਖੇਡ ਰਹੇ ਸੀ। ਦਰਅਸਲ ਪੰਜਾਬ ਵਿੱਚ ਭ੍ਰਿਸ਼ਟਾਚਾਰ ਦੀ ਖੇਡ ਬਹੁਤ ਲੰਬੀ ਹੈ। ਆਪਾਂ ਪਿਛਲੇ ਪਾਸੇ ਤੇ ਨਹੀਂ ਜਾਂਦੇ, ਜੇ ਹੁਣ ਦੀ ਗੱਲ ਕਰੀਏ ਤੇ ਪੰਜਾਬ ਵਿੱਚ ਮੌਜੂਦਾ ਮਾਨ ਸਰਕਾਰ ਦੌਰਾਨ ਭ੍ਰਿਸ਼ਟਾਚਾਰ ਦੇ ਕਈ ਮਾਮਲੇ ਜਿਹੜੇ ਨੇ ਉਹ ਸਾਹਮਣੇ ਆਏ ਨੇ। ਮਾਨ ਸਰਕਾਰ ਬਣਦਿਆਂ ਹੀ ਪਹਿਲੋਂ ਕਾਂਗਰਸ ਦੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਸੁੰਦਰ ਸ਼ਾਮ ਅਰੋੜਾ ਨੂੰ ਵਿਜੀਲੈਂਸ ਨੇ ਚੁੱਕਿਆ। ਕਈ ਲੰਬਾ ਸਮਾਂ ਉਹ ਜੇਲ੍ਹਾਂ 'ਚ ਰਹੇ, ਪਰ ਅਖੀਰ ਹਾਈ ਕੋਰਟ ਨੇ ਇਹਨਾਂ ਵਿਰੁੱਧ ਵਿਜੀਲੈਂਸ ਵੱਲੋਂ ਦਰਜ ਕੀਤੇ ਕੇਸ ਖਾਰਜ ਕਰਨ ਦੇ ਹੁਕਮ ਦੇ ਦਿੱਤੇ, ਜਿਹਦੇ ਨਾਲ ਸਰਕਾਰ ਨੂੰ ਵੱਡਾ ਝਟਕਾ ਲੱਗਾ ਸੀ। ਇਸੇ ਤਰ੍ਹਾਂ ਕਾਂਗਰਸ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ, ਮਨਪ੍ਰੀਤ ਬਾਦਲ, ਸਾਬਕਾ ਉਪ ਮੁੱਖ ਮੰਤਰੀ OP Soni, ਇਸੇ ਤਰ੍ਹਾਂ ਸਾਬਕਾ ਵਿਧਾਇਕ ਕਾਂਗਰਸ ਦੇ ਕੁਸ਼ਲਦੀਪ ਸਿੰਘ ਢਿੱਲੋਂ ਤੇ ਸਾਬਕਾ ਵਿਧਾਇਕ ਮਦਨ ਲਾਲ ਜਲਾਲਪੁਰ, ਇਹਨਾਂ ਵਿਰੁੱਧ ਵੀ ਭ੍ਰਿਸ਼ਟਾਚਾਰ ਦੇ ਕੇਸ ਦਰਜ ਕੀਤੇ ਗਏ ਨੇ। ਇਸ ਤੋਂ ਇਲਾਵਾ ਕਾਂਗਰਸ ਦੀ ਇੱਕ ਸਾਬਕਾ ਵਿਧਾਇਕ ਸਤਕਾਰ ਕੌਰ ਨੂੰ ਨਸ਼ਿਆਂ ਦੇ ਮਾਮਲਿਆਂ 'ਚ ਜੇਲ੍ਹ ਦੀ ਯਾਤਰਾ ਕਰਵਾਈ ਗਈ ਹੈ। ਔਰ ਇਹਨਾਂ ਤੋਂ ਇਲਾਵਾ ਕਾਂਗਰਸ ਦੇ ਸਾਬਕਾ ਮੰਤਰੀ ਬਲਬੀਰ ਸਿੱਧੂ ਤੇ ਬ੍ਰਹਮ ਮਹਿੰਦਰਾ, ਇਸੇ ਤਰ੍ਹਾਂ ਗੁਰਪ੍ਰੀਤ ਕਾਂਗੜ ਔਰ ਸਾਬਕਾ ਵਿਧਾਇਕ ਬਰਿੰਦਰਮੀਤ ਪਾੜਾ ਔਰ ਇਸੇ ਤਰ੍ਹਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀਆਂ ਵੀ ਜਿਹੜੀਆਂ ਆ ਜਵਾਬ ਤਲਬੀਆਂ, ਉਹਨਾਂ ਨੂੰ ਵੀ ਤਲਬ ਵਿਜੀਲੈਂਸ ਕਰ ਚੁੱਕੀ ਹੈ ਔਰ ਉਹਨਾਂ ਦੀ ਪੜਤਾਲ ਚੱਲ ਰਹੀ ਹੈ, ਹਾਲੇ ਅੰਤਮ ਸਿੱਟੇ ਤੇ ਨਹੀਂ ਪੁੱਜੀ। ਔਰ ਵਿਰੋਧੀ ਜਿਹੜੇ ਨੇ, ਜਦੋਂ ਰਮਨ ਅਰੋੜਾ ਦੀ ਗ੍ਰਿਫਤਾਰੀ ਹੋਈ, ਕਰਪਸ਼ਨ ਦੇ ਕੇਸ 'ਚੋਂ ਆਏ, ਤੇ ਇੱਕ ਪਾਸੇ ਤੇ ਸਰਕਾਰ ਇਹ ਦਾਅਵਾ ਕਰ ਰਹੀ ਸੀ ਵੀ ਅਸੀਂ ਤੇ ਆਪਣੇ ਵੀ ਨਹੀਂ ਬਖਸ਼ਦੇ ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਪਰ ਵਿਰੋਧੀ ਕਹਿੰਦੇ ਨੇ ਵਿਜੇ ਸਿੰਗਲਾ, ਜਿਹੜਾ ਸਿਹਤ ਮੰਤਰੀ ਬਣਾਇਆ ਸੀ ਭਗਵੰਤ ਸਿੰਘ ਮਾਨ ਹੋਣਾਂ ਨੇ, ਔਰ ਸਰਕਾਰ ਬਣਨ ਤੋਂ ਕੇਵਲ 2 ਮਹੀਨੇ 8 ਦਿਨ ਤੋਂ ਬਾਅਦ CM ਨੇ 24 ਮਈ 2022 ਨੂੰ ਉਸ ਨੂੰ ਵਿਜੀਲੈਂਸ ਦੀ ਕੜਿੱਕੀ ਵਿੱਚ ਫਸਾਇਆ ਸੀ ਔਰ ਇਹ ਕਿਹਾ ਸੀ ਵੀ ਇੱਕ ਆਡੀਓ ਕਲਿੱਪ ਉਹਨਾਂ ਕੋਲ ਆਈ ਹੈ ਜਿਹਦੇ 'ਚ ਸਿੰਗਲਾ ਇੱਕ ਅਧਿਕਾਰੀ ਕੋਲੋਂ ਪੈਸੇ ਮੰਗ ਰਿਹਾ, ਜਿਹਦੇ ਕਰਕੇ ਉਹ ਇਹਨੂੰ ਬਖਸ਼ਣਗੇ ਨਹੀਂ। ਕੈਬਨਿਟ ਚੋਂ ਵੀ ਐਕਸਪੈਲ ਕਰ ਦਿੱਤਾ ਸੀ, ਪਰ ਵਿਰੋਧੀ ਕਹਿੰਦੇ ਨੇ ਵੀ ਅੱਜ ਤੱਕ ਨਾ ਤੇ ਉਹਦੇ ਵਿਰੁੱਧ ਚਲਾਨ ਪੇਸ਼ ਹੋਇਆ ਤੇ ਨਾ ਹੀ ਉਹਨੂੰ ਪਾਰਟੀ ਚੋਂ ਕੱਢਿਆ, ਇਹਦਾ ਕੀ ਕਾਰਨ ਹੈ? ਇਸੇ ਤਰ੍ਹਾਂ ਦੂਸਰਾ ਮਾਮਲਾ ਬਠਿੰਡਾ ਦਿਹਾਤੀ ਦਾ, ਵਿਧਾਇਕ ਅਮਿਤ ਰਤਨ, ਇਹਦੇ ਖਿਲਾਫ ਵੀ ਕਰਪਸ਼ਨ ਦਾ ਕੇਸ ਦਰਜ ਹੋਇਆ। ਇਹ ਵੀ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ, ਪਰ ਇਹਨੂੰ ਵੀ ਪਾਰਟੀ ਚੋਂ ਨਹੀਂ ਕੱਢਿਆ, ਸਵਾਲ ਵਿਰੋਧੀ ਉਠਾ ਰਹੇ ਨੇ। ਫੌਜਾ ਸਿੰਘ ਸਰਾਰੀ, ਇਹਦੇ ਵਿਰੁੱਧ ਵੀ ਇੱਕ ਆਡੀਓ ਰਿਕਾਰਡਿੰਗ ਆਈ ਸੀ ਰਿਸ਼ਵਤ ਮੰਗਣ ਦੀ, ਜਿਹਦੇ ਤਹਿਤ ਸਰਾਰੀ ਨੂੰ ਕੈਬਨਿਟ ਚੋਂ ਕੱਢ ਦਿੱਤਾ ਸੀ, ਪਰ ਪਾਰਟੀ 'ਚ ਅੱਜ ਵੀ ਉਹ ਮੌਜੂਦ ਨੇ। ਇਸੇ ਤਰ੍ਹਾਂ ਆਪ ਦੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਵਿਰੁੱਧ ਵੀ ਪਿਛਲੇ ਸਮੇਂ ਇੱਕ NRI ਨੇ ਦੋਸ਼ ਲਾਇਆ ਸੀ ਵੀ ਇਹਨੇ ਮੇਰੀ ਕੋਠੀ ਦੱਬ ਲਈ ਹੈ, ਭਾਵੇਂ ਬਾਅਦ ਚ ਮਸਲਾ ਹੱਲ ਹੋ ਗਿਆ ਸੀ। ਔਰ ਇਸੇ ਤਰ੍ਹਾਂ ਸੰਗਰੂਰ ਤੋਂ ਆਪ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਤੇ ਵੀ ਇੱਕ ਵਿਅਕਤੀ ਨੇ ਦੋਸ਼ ਲਾਇਆ ਸੀ ਵੀ ਉਹਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਉਣ ਲਈ ਮੈਡਮ ਸਾਹਿਬਾ ਨੇ ਉਹਦੇ ਕੋਲੋਂ 30 ਲੱਖ ਰੁਪਏ ਲਏ ਨੇ, ਪਰ ਇਹਦਾ ਵੀ ਹਾਲੇ ਕੋਈ ਸਬੂਤ ਸਾਹਮਣੇ ਨਹੀਂ ਆਇਆ। ਸੋ ਇਹ ਸਾਰੀ ਜਿਹੜੀ ਕੜੀ ਕਰਪਸ਼ਨ ਦੀ ਚੱਲ ਰਹੀ ਹੈ, ਉਹਦੇ ਚੋਂ ਇਹ ਸੰਕੇਤ ਮਿਲੇ ਨੇ, ਇਹ ਜਾਣਕਾਰੀ ਮਿਲੀ ਹੈ ਵੀ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅੱਖ ਹੇਠ ਹਾਲੇ ਵੀ ਕੁਝ ਵਿਧਾਇਕ ਨੇ ਜਿਨ੍ਹਾਂ ਤੇ ਨਿਗਾਹ ਰੱਖੀ ਜਾ ਰਹੀ ਹੈ, ਇੱਕ ਅੱਧਾ ਮੰਤਰੀ ਵੀ ਹੈ ਜਿਹਦੇ ਤੇ ਨਿਗਾਹ ਰੱਖੀ ਜਾ ਰਹੀ ਹੈ। ਕੁਝ ਸ਼ਿਕਾਇਤਾਂ ਹੋਰ ਵੀ ਪੈਂਡਿੰਗ ਨੇ ਔਰ ਉਹਨਾਂ ਬਾਰੇ ਵੀ ਇਹ ਅਸਾਰ ਨੇ ਵੀ ਅਗਲੇ ਦਿਨਾਂ 'ਚ ਕੋਈ ਐਕਸ਼ਨ ਹੋ ਸਕਦਾ।